ਸਾਡੇ ਗੋਰੇ ਥਾਪਰ ਦੇ ਟੁਕੜੇ ਟੁਕੜੇ ਕਰਦੇ। ਪੰਜਾਬ ਸਰਕਾਰ ਮੁਰਦਾਬਾਦ। ਐਸਾ ਹਾਲ, ਸਾਡੇ ਬੰਦੇ ਮਰਵਾਏ ਜਾ ਰਹੇ ਨੇ, ਸਾਡੇ ਬੰਦੇ ਕਿਰਪਾਨਾਂ ਨਾਲ ਵਢਵਾਏ ਜਾ ਰਹੇ ਨੇ, ਸੁਰੱਖਿਆ ਦੇ ਨਾਮ ਦੇ ਨਾਲ ਸਾਡੇ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹੀ ਕੰਮ ਅਗਰ ਕਿਸੇ ਸਿੱਖ ਵਿਅਕਤੀ ਨਾਲ ਹੋਇਆ ਹੁੰਦਾ, ਮੁਸਲਮਾਨ ਵਿਅਕਤੀ ਨਾਲ ਹੁੰਦਾ, ਈਸਾਈ ਵਿਅਕਤੀ ਨਾਲ ਹੁੰਦਾ, ਇੱਥੇ ਪੰਜਾਬ ਦੇ ਡੀਜੀਪੀ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚੇ ਹੋਣੇ ਸੀ। ਸਾਡੇ ਲੁਧਿਆਣੇ ਦੀ ਆਨ ਬਾਨ ਸ਼ਾਨ ਗੋਰੇ ਥਾਪਰ ਦੀ ਸੁਰੱਖਿਆ ਦੇ ਨਾਲ ਖਿਲਵਾੜ ਕੀਤਾ। ਸਿਕਿਉਰਿਟੀ ਦੇਤੀ, ਲੈ ਲਈ, ਦੇਤੀ, ਲੈ ਲਈ, ਦੇਤੀ, ਲੈ ਲਈ। ਕਿਉਂ?
ਵੀ ਗੋਰਾ ਥਾਪਰ ਸਕੂਟਰ ਤੇ ਨਿਕਲ ਰਿਹਾ, ਨਿਹੰਗ ਪਿੱਛੋਂ ਆਏ ਨੇ, ਆਂਦੇ ਸਾਰ ਉਹਦੇ ਨਾਲ ਗੱਲ ਕੀਤੀ, ਉਹਨੇ ਬਾਣੇ ਨੂੰ ਹੱਥ ਵੀ ਜੋੜੇ ਨੇ, ਉਹਨੇ ਬਾਣੇ ਨੂੰ ਸਨਮਾਨਪੂਰਵਕ ਸਨਮਾਨ ਦਿੱਤਾ ਜਿਹੜਾ ਬੰਦਾ ਆਇਆ, ਲੇਕਿਨ ਉਹਨੇ ਅੱਗੋਂ ਕੀ ਕੀਤਾ? ਗੱਦਾਰੀ, ਕਿਰਪਾਨ ਕੱਢ ਕੇ ਮਾਰੀ।
ਕੀ ਕਹਿ ਰਿਹਾ? ਗਾਟਾ ਲਾਹ ਦਿਓ।
ਗਾਟੇ ਲਾਣੇ ਇੰਨੇ ਕੁ ਸੌਖੇ ਹੋ ਗਏ ਨੇ?
ਥਾਪਰ ਕਹਿੰਦਾ ਹੋਰ ਕੀ ਹੈ?
ਗਾਟੇ ਲਾਣੇ ਇੰਨੇ ਕੁ ਸੌਖੇ ਹੋ ਗਏ ਨੇ?
ਉਹ ਕੀ ਵੀਡੀਓ ਦੇਖੋ ਨਾ, ਕਿੱਦਾਂ ਮਾਰ ਰਿਹਾ, ਭੇਡ ਬੱਕਰੀ ਦੀ ਤਰ੍ਹਾਂ ਕੱਟ ਰਿਹਾ, ਜਿੱਦਾਂ ਕਸਾਈ ਮੁਰਗੇ ਦੀ ਗਰਦਨ ਵੱਢਦਾ ਨਾ, ਉਦਾਂ ਮਾਰਿਆ ਜਾ ਰਿਹਾ। 50 ਗਜ ਦੂਰ ਤੇ ਚੌਂਕੀ ਹੈ, 50 ਗਜ ਤੇ ਥਾਣਾ, ਫਿਰ ਵੀ ਪੁਲਿਸ ਵਾਲਾ ਅੱਧਾ ਘੰਟਾ, ਪੌਣਾ ਘੰਟਾ ਕੋਈ ਨਹੀਂ ਆਂਦਾ।
ਇੱਕ ਘੰਟਾ ਗਨਮੈਨ ਨੇ ਕਿਸੇ ਅਫਸਰ ਨੂੰ ਫੋਨ ਨਹੀਂ ਕੀਤਾ।
ਦਿੱਤਾ ਕਿਉਂ ਹੈ? ਸ਼ੋਅ ਲਈ ਦਿੱਤਾ ਕਿ?
ਉਹ ਬਿਜ਼ੀ ਹੈ। ਮੈਂ ਕਹਿੰਦਾ ਇੱਥੋਂ ਘਰ ਜਾਣ ਦੀ ਬਜਾਏ ਜਾਂ ਕਿੱਥੇ ਜਾਣ ਦੀ ਬਜਾਏ ਸੀਪੀ ਸਾਹਿਬ ਦੇ ਦਫ਼ਤਰ ਸਾਰੇ ਗਨਮੈਨ ਆਪਾਂ ਜਮ੍ਹਾਂ ਕਰਾ ਦਈਏ। ਇਹ ਸਾਡੇ ਮਰਵਾਨ ਲਈ ਨੇ, ਮੱਝ ਸੁਰੱਖਿਆ ਲਈ ਨਹੀਂ ਹੈਗੇ।
ਕਹਿੰਦਾ ਗਾਟਾ, ਕਹਿੰਦਾ ਚਲੋ ਗਾਟਾ ਇਦਾਂ ਨਹੀਂ ਲਹਿੰਦਾ, ਕਹਿੰਦਾ ਮੈਂ ਬਾਹਾਂ ਅੱਗੇ ਕਰ ਲੀਆਂ ਬਿਲਕੁਲ।
ਵੀ ਆ ਬਾਂਹ ਵੱਢ ਲਾ ਕਹਿੰਦਾ।
ਕਹਿੰਦਾ ਕਿਰਪਾਨ ਟੁੱਟੀ ਆ। ਉਹਦੇ ਬਾਅਦ ਕਿਹਾ ਮੈਂ ਹੁਣ ਛੱਡ ਕੇ ਨਾ ਜਾਇਓ, ਮੈਂ ਫੇਰ ਤੁਸੀਂ ਜਿੱਥੇ ਜਾਓਗੇ ਬਦਲਾ ਲੈਣ ਨੂੰ ਤਿਆਰ ਆ।
ਹਰ ਵਾਰੀ ਜਦੋਂ ਗੱਲ ਹੁੰਦੀ, ਹੁਣ ਤੁਸੀਂ ਪੱਤਰਕਾਰ ਸਾਹਿਬ ਵੀ ਤੁਹਾਨੂੰ ਸਵਾਲ ਪੁੱਛਦੇ ਹੋ, ਭਾਈਚਾਰਾ ਖਰਾਬ ਹੋਊਗਾ। ਭਾਈਚਾਰੇ ਦਾ ਬੋਝ ਸਾਡੇ ਮੋਢਿਆਂ ਤੇ ਹੀ ਹੈ ਸਿਰਫ, ਹੋਰ ਕਿਸੇ ਦਾ ਭਾਈਚਾਰਾ ਨਹੀਂ ਹੈਗਾ।
ਭਾਈ, ਇਹਨਾਂ ਦੀ ਕਿਰਪਾਨ ਤੇ ਬਿਲਕੁਲ ਬੈਨ ਕਰ ਦਿੱਤੀ ਜਾਣੀ। ਸ਼ਸਤਰ ਇਹਨਾਂ ਇਹ ਰੱਖਣ ਦੇ ਅਧਿਕਾਰ ਨਹੀਂ। ਕਿਉਂ? ਸ਼ਸਤਰ ਲੈ ਕੇ ਇਹਨਾਂ ਨੇ ਨਿਹੱਥਿਆਂ ਦੀ ਵਾਰ ਕਰਨਾ ਹੁੰਦਾ।
ਡਿਪਟੀ ਦਾ ਆਫਿਸ ਹੈ, ਸਰੇਆਮ ਕਿਰਪਾਨਾਂ ਮਾਰੀ ਜਾਂਦੀ, ਇੱਕ ਕਿਰਪਾਨ ਟੁੱਟਣ ਤੋਂ ਬਾਅਦ ਦੂਜੀ ਕਿਰਪਾਨ ਮੰਗਾ ਕੇ ਦੂਜੀ ਕਿਰਪਾਨ ਫਿਰ ਮੰਗਾਈ ਜਾਂਦੀ ਤੇ ਪੌਣਾ ਘੰਟਾ ਪੁਲਿਸ ਨਹੀਂ ਆਉਂਦੀ।
ਸਕੂਟਰ ਲੈ ਕੇ ਚਲੇ ਜਾਂਦੇ ਫਿਰ ਦੁਬਾਰਾ।
ਦੱਸੋ, ਇਸ ਤੋਂ ਸ਼ਰਮਨਾਕ ਗੱਲ ਕੀ ਹੈ ਸਾਡੇ ਲਈ? ਲਾਹਨਤ ਹੈ। ਭਗਵੰਤ ਮਾਨ ਜੀ ਜਵਾਬ ਦੇਣ ਵੀ ਕਿਸੇ ਹੋਰ ਗੁਰਦੁਆਰਾ ਜਥੇਦਾਰ ਦੀ, ਸ਼ਾਹੀ ਇਮਾਮ ਦੀ ਸਿਕਿਉਰਿਟੀ ਚੱਕੀ ਨਹੀਂ, ਸਾਡੇ ਸੰਤਾਂ ਦੀ ਚੱਕ ਲਈ, ਸਾਡੇ ਹਿੰਦੂ ਲੀਡਰਾਂ ਦੀ ਚੱਕ ਲੈਂਦੀ, ਕਿਉਂ? ਜੋ ਵਰਤਾਅ ਪੰਜਾਬ ਸਰਕਾਰ ਦੁਆਰਾ, ਪੰਜਾਬ ਪ੍ਰਸ਼ਾਸਨ ਦੁਆਰਾ ਹਿੰਦੂ ਲੀਡਰਾਂ ਨਾਲ ਕੀਤਾ ਜਾ ਰਿਹਾ, ਵੀ ਕਿਉਂ ਨਾ ਪੰਜਾਬ ਬੰਦ ਦੀ ਕਾਲ ਦਿੱਤੀ ਜਾਵੇ। ਪੂਰਾ ਥਾਪਰ, ਸੰਦੀਪ ਥਾਪਰ ਨੇ ਮੈਸੇਜ ਹੀ ਲਾਇਆ, ਅਗਰ ਕੱਲ ਲੁਧਿਆਣਾ ਬੰਦ ਦੀ ਕਾਲ ਦਿੰਦੇ ਹੋ, ਪੰਜਾਬ ਬੰਦ ਦੀ ਕਾਲ ਦਿੰਦੇ ਹੋ, ਮੈਨੂੰ ਨਾਲ ਸਟ੍ਰੈਚਰ 'ਚ ਪਾ ਕੇ ਨਾਲ ਲੈ ਕੇ ਚੱਲਿਓ ਕਹਿੰਦਾ।
ਕੱਲ ਲੁਧਿਆਣੇ ਤੋਂ ਇੱਕ ਬਹੁਤ ਹੀ ਰੂਹ ਕੰਬਾਉਣ ਵਾਲੀ ਵੀਡੀਓ ਹੈ ਜਿਹੜੀ ਸਾਹਮਣੇ ਆਈ ਹੈ, ਘਟਨਾ ਸਾਹਮਣੇ ਆਈ ਹੈ। ਲੁਧਿਆਣਾ ਸਿਵਲ ਹਸਪਤਾਲ ਦੇ ਬਾਹਰ ਸ਼ਿਵ ਸੈਨਾ ਨੇਤਾ ਸੰਦੀਪ ਗੋਰਾ ਥਾਪਰ ਤੇ ਨਿਹੰਗ ਸਿੰਘਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਹੈ। ਲਗਾਤਾਰ ਤਲਵਾਰਾਂ ਦੇ ਨਾਲ ਵਾਰ ਜਿਹੜਾ ਹੈ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਸਕੂਟੀ ਵੀ ਲੈ ਕੇ nihang singh ਉੱਥੋਂ ਚਲੇ ਜਾਂਦੇ ਨੇ। ਤਾਂ ਇਹ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹ ਪੁਲਿਸ ਦੇ ਨਾਲ ਵੀ ਕਾਫੀ ਜ਼ਿਆਦਾ ਬਹਿਸ ਕਰਦੇ ਹੋਏ ਇਸ ਗੱਲ ਤੇ ਦਿਖਾਈ ਦਿੰਦੇ ਨੇ। ਹਾਲਾਂਕਿ ਨੇਤਾ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਜ਼ਿੰਦਗੀ ਤੇ ਮੌਤ ਦੀ ਜੰਗ ਹੈ ਜਿਹੜਾ ਉਹ ਲੜ ਰਿਹਾ। ਉਸ ਵਿਚਾਲੇ ਪੁਲਿਸ ਦੇ ਨਾਲ ਬਹਿਸ ਹੈ ਜਿਹੜੀ ਉਹ ਲੋਕਾਂ ਦੀ ਹੁੰਦੀ ਹੈ। ਤਾਂ ਪਹਿਲੇ ਤੁਸੀਂ ਇਹ ਵੀਡੀਓ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਵੀਡੀਓ ਹੈ ਇਹ ਸਾਹਮਣੇ ਆਈ ਹੈ। ਕੱਲ ਦੀ ਇਹ ਵੀਡੀਓ ਹੈ ਜਿੱਥੇ ਨਿਹੰਗ ਸਿੰਘਾਂ ਵੱਲੋਂ ਹਮਲਾ ਹੈ ਜਿਹੜਾ ਇਸ ਤਰੀਕੇ ਦੇ ਨਾਲ ਕੀਤਾ ਗਿਆ।
ਵਾਹਿਗੁਰੂ ਯਾਰ ਵਾਹਿਗੁਰੂ।
ਇਸ ਤੋਂ ਬਾਅਦ ਸ਼ਿਵ ਸੈਨਾ ਦੇ ਸਮਰਥਕਾਂ ਦੀ ਪੁਲਿਸ ਨਾਲ ਤਿੱਖੀ ਬਹਿਸ ਹੈ ਜਿਹੜੀ ਹੁੰਦੀ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਹਾਦਸੇ ਤੋਂ ਬਾਅਦ ਨਿਹੰਗ ਸਿੰਘਾਂ ਨੇ ਕੈਮਰੇ ਦੇ ਅੱਗੇ ਆ ਕੇ ਵੱਡਾ ਬਿਆਨ ਵੀ ਦਿੱਤਾ ਹੈ। ਤਾਂ ਇਹ ਬਿਆਨ ਦੇ ਵਿੱਚ ਕੀ ਕਹਿੰਦੇ ਨੇ nihang singh, ਤੁਸੀਂ ਵੀ ਸੁਣੋ।
ਕਿ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ, ਸ਼ਹੀਦਾਂ ਦੇ ਖਿਲਾਫ ਬੋਲਦੇ ਨੇ, ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਨੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਉਹ ਕਹਾਵਤ ਹੈ ਕਿ ਵੀ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ, ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ। ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਉਹਦਾ ਵਿਰੋਧ ਨਹੀਂ ਕਰਦਾ, ਕਿਸੇ ਦੇ ਨਾਲ ਵੀ, ਕਿਸੇ ਜਾਤ ਪਾਤ ਨਾਲ, ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ। ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ, ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ, ਤੇ ਉਦੋਂ ਫਿਰ ਜਰਦਾ ਵੀ ਨਹੀਂ ਆ, ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ। ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ, ਆਪੂ ਬਣੇ ਗਿਆਨੀਆਂ ਨੇ, ਪ੍ਰੋਫੈਸਰਾਂ ਨੇ ਬੜਾ ਗਿਆਨ ਝਾੜਨਾ, ਪਰ ਗੱਲ ਬੜੀ ਸਿੱਧੀ ਤੇ ਸਪਸ਼ਟ ਆ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ, ਸਾਡੇ ਇਤਿਹਾਸ, ਸਾਡੀ ਮਰਿਆਦਾ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ। ਤੇ ਜਿਵੇਂ ਅੱਜ ਦਿਖਾਇਆ ਗਿਆ ਵਾ, ਗਾਂਹ ਵੀ ਮਹਾਰਾਜ ਨੇ ਕਿਰਪਾ ਕਰਨੀ ਹੈ, ਸੇਵਾਵਾਂ ਲੈਂਦੇ ਰਹਿਣਾ, ਜਿਹਦੇ ਕੋਲ ਵੀ ਲੈਣੀਆਂ ਨੇ ਮਹਾਰਾਜ ਨੇ ਉਹ ਲੈ ਲੈਣੀਆਂ ਨੇ ਸਿਰ ਤੇ ਹੱਥ ਰੱਖ ਕੇ। ਸੋ ਵਾਹਿਗੁਰੂ।
ਹਾਲਾਂਕਿ ਇਹ ਵੀ ਦੱਸ ਦਈਏ ਕਿ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਤੇ ਹਮਲਾ ਕਰਨ ਵਾਲੇ 2 ਨਿਹੰਗਾਂ ਨੂੰ ਗ੍ਰਿਫਤਾਰ ਵੀ ਪੁਲਿਸ ਦੇ ਵੱਲੋਂ ਕਰ ਲਿੱਤਾ ਗਿਆ ਹੈ। ਤਾਂ ਬਹੁਤ ਹੀ ਰੂਹ ਕੰਬਾਊ ਇਹ ਵੀਡੀਓ ਹੈ ਜਿਸ ਵਿੱਚ nihang singh ਸੜਕ ਦੇ ਵਿਚਕਾਰ ਹੀ ਨੇਤਾ ਆਗੂ ਨੂੰ ਘੇਰ ਲੈਂਦੇ ਨੇ ਤੇ ਤਲਵਾਰਾਂ ਦੇ ਨਾਲ ਵਾਰ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਦੀ ਸਕੂਟੀ ਲੈ ਕੇ ਉੱਥੋਂ ਦੀ ਚਲੇ ਜਾਂਦੇ ਨੇ। ਉਸ ਤੋਂ ਬਾਅਦ ਕੈਮਰੇ ਦੇ ਅੱਗੇ ਆ ਕੇ ਇਸ ਤਰੀਕੇ ਦਾ ਬਿਆਨ ਵੀ ਦਿੰਦੇ ਨੇ।
ਸਿੰਘਾ ਜਾਗ ਬਈ ਹੁਣ ਜਾਗੋ ਆਈਆ, ਭਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਘਲਾਈਆ,
ਕਿੱਧਰੋਂ ਆਈਆ? ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਹੋ ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ,
ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਹੋ ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ,
ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਹੋ ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ,
ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਹੋ ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ।
ਹੋ ਧਾਰ ਤੇਗ ਦੀ ਵਿੱਚ ਸੜਕ ਦੇ, ਧਾਰ ਤੇਗ ਦੀ ਵਿੱਚ ਸੜਕ ਦੇ ਸੂਰਮੇ ਚੈੱਕ ਕਰਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਡਰਾਂ ਵਾਲਿਆਂ ਸੰਤਾਂ ਨੇ ਬ੍ਰੈਂਡ ਨਿਊ ਕਲਾਈਆ।
ਚਿੱਟੀ ਐਕਟਿਵਾ ਵਾਲਿਆਂ ਨੇ
ਫੜ ਮਗਰ ਬਿਠਾਈਆ, ਮਗਰ ਬਿਠਾਈਆ, ਮਗਰ ਬਿਠਾਈਆ ਹੋ।
ਇਸ ਗੱਲ ਦੀ ਵਾਇਰਲ ਹੋਣ ਤੋਂ ਬਾਅਦ ਦੀ ਦੇਰ ਸੀ ਕਿ ਬਿਆਨ ਜਿਹੜੇ ਨੇ ਲਗਾਤਾਰ ਬਾਕੀਆਂ ਦੇ ਵੀ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ। ਸਭ ਤੋਂ ਪਹਿਲਾਂ ਰਵਨੀਤ ਬਿੱਟੂ ਦਾ ਬਿਆਨ ਹੈ ਜਿਹੜਾ ਉਹ ਸਾਹਮਣੇ ਆਇਆ, ਜਿਸ ਵਿੱਚ ਉਹ ਕਹਿੰਦੇ ਨੇ ਕਿ ਪੂਰਾ ਪੰਜਾਬ ਹੈ ਜਿਹੜਾ ਉਹ ਸਹਿਮ ਗਿਆ ਹੋਵੇਗਾ, ਬੱਚੇ ਵੀ ਸਕੂਲ ਜਾਣ ਤੋਂ ਡਰਨਗੇ। ਤਾਂ ਰਵਨੀਤ ਬਿੱਟੂ ਕੀ ਕਹਿੰਦੇ ਨੇ, ਸੁਣਦੇ ਹਾਂ।
ਦੇਖੋ, ਅੱਜ ਮੈਂ ਹੁਣੀ ਇਹ ਖਬਰ ਦੇਖ ਰਿਹਾ ਤੇ ਬਹੁਤ ਮਨ ਦੁਖਦਾ ਏ। ਚਾਹੇ ਕੋਈ ਵੀ ਗੱਲ ਹੋਵੇ, ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ, ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ, ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ, ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ। ਕੀ ਕੀ ਸਾਡੀ ਅਗਲੀ ਪੀੜ੍ਹੀ, ਜਨਰੇਸ਼ਨ, ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ। ਅੱਜ ਲੁਧਿਆਣਾ ਸਹਿਮਿਆ ਪਿਆ, ਡਰਿਆ ਪਿਆ, ਦੁਕਾਨਦਾਰ, ਕਾਰੋਬਾਰੀ, ਬੱਚੇ ਸਕੂਲ ਜਾਣੋਂ ਡਰਨਗੇ ਜੋ ਇਹ ਹਾਲਾਤ ਦੇਖੇ ਆ। ਇਸ ਕਰਕੇ ਇਹ ਜੇ ਕਿਸ ਤਰੀਕੇ ਨਾਲ ਇਹ ਇਨਸੀਡੈਂਟਸ ਰੋਕੇ ਜਾਣ, ਇਹਦੇ ਉੱਤੇ ਬੜਾ ਵਿਸਤਾਰ ਨਾਲ ਸਾਰਿਆਂ ਨੂੰ ਬਹਿ ਕੇ, ਐਡਮਿਨਿਸਟ੍ਰੇਸ਼ਨ ਤਾਂ ਚਲੋ ਖਤਮ ਹੋਇਆ ਹੀ ਹੋਇਆ ਹੈ, ਕਿਉਂਕਿ ਸਾਰਾ ਤੰਤਰ ਸਿਰਫ ਇਲੈਕਸ਼ਨ, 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 ਆਮ ਆਦਮੀ ਦੇ ਕਿਵੇਂ ਮੈਂ ਸਮਝਦਾ ਉਹਨਾਂ ਦੇ ਹੁਕਮ ਵਜਾਉਣੇ ਆ, ਉਸ ਤੋਂ ਸਿਵਾਏ ਕੋਈ ਧਿਆਨ ਨਹੀਂਗਾ। ਅੱਜ ਇਹ ਲੁਧਿਆਣੇ 'ਚ ਬਹੁਤ ਮੰਦਭਾਗੀ ਗੱਲ ਹੋਈ ਆ। ਕਾਨੂੰਨ ਨਾਂ ਦੀ ਕੋਈ ਚੀਜ਼ ਰਹਿ ਗਈ ਆ ਪੰਜਾਬ 'ਚ? ਮੈਨੂੰ ਇੰਨਾ ਗੱਲ ਦੱਸੋ। ਤੇ ਜਿੰਨਾ ਵੀ ਸਖਤ ਸ਼ਬਦਾਂ 'ਚ ਇਹਨੂੰ ਕੰਡੈਮ ਕੀਤਾ ਜਾਵੇ, ਜਿੰਨਾ ਵੀ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕੀਤੀ ਜਾਵੇ, ਉਨੀ ਥੋੜੀ ਆ।
ਇਹ ਵੀ ਦੱਸ ਦਈਏ ਕਿ ਨਿਹੰਗ ਸਿੰਘਾਂ ਵੱਲੋਂ ਹਮਲਾ ਜਿਹੜਾ ਕੀਤਾ ਗਿਆ ਹੈ ਨੇਤਾ ਤੇ, ਤਾਂ ਇਹਨਾਂ ਨਿਹੰਗਾਂ ਦੇ ਖਿਲਾਫ FIR ਵੀ ਦਰਜ ਹੈ ਜਿਹੜੀ ਉਹ 4 ਧਾਰਾਵਾਂ ਦੇ ਤਹਿਤ ਕਰ ਲਿੱਤੀ ਗਈ ਹੈ। ਤਾਂ ਸ਼ਿਵ ਸੈਨਾ ਆਗੂ ਤੇ ਦਿਨ ਦਿਹਾੜੇ ਸ਼ਰੇਆਮ ਇਹ ਜਾਨਲੇਵਾ ਹਮਲਾ ਹੈ ਜਿਹੜਾ ਇਹ ਹੋਇਆ ਹੈ। ਇਸ ਹਮਲੇ ਤੋਂ ਬਾਅਦ ਐਮਪੀ ਵਿਕਰਮਜੀਤ ਸਿੰਘ ਦਾ ਵੀ ਇੱਕ ਅਹਿਮ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹ ਕਹਿੰਦੇ ਨੇ ਕਿ ਪੰਜਾਬ ਦੀ ਭਾਈਚਾਰਕ ਸਾਂਝ ਜ਼ਰੂਰੀ ਹੈ, ਨਿੱਕੇ ਨਿੱਕੇ ਫਾਇਦੇ ਲਈ ਧਰਮ ਨੂੰ ਸਿਆਸਤ ਨਾਲ ਨਾ ਮਿਲਾਇਆ ਜਾਵੇ, ਅਜਿਹਾ ਨਾ ਹੋਵੇ ਕਿ ਪੰਜਾਬ ਮੁੜ ਕਾਲੇ ਦੌਰ ਵੱਲ ਧੱਕਿਆ ਜਾਵੇ। ਤਾਂ ਐਮਪੀ ਵਿਕਰਮਜੀਤ ਸਿੰਘ ਦਾ ਬਿਆਨ ਤੁਹਾਨੂੰ ਸੁਣਾ ਦਿੰਨੇ।
ਗੋਰੇ ਥਾਪੜ ਦੇ ਟੁਕੜੇ ਟੁਕੜੇ ਕਰਾਤੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਮੁਰਦਾਬਾਦ, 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 ਮੁਰਦਾਬਾਦ। Ludhiana police commissioner Kuldeep Chahal ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹੀ ਕੰਮ ਅਗਰ ਕਿਸੇ ਸਿੱਖ ਸੰਗਠਨ ਨਾਲ ਹੁੰਦਾ, ਇਹੀ ਕੰਮ,
ਸੋ ਸ਼ਿਵ ਸੈਨਾ ਆਗੂ ਜਿਹੜੇ ਨੇ ਹੁਣ ਇਸ ਵੇਲੇ ਉਰੇ ਇਕੱਠੇ ਹੋਏ ਨੇ, ਸੋ ਕੀ ਫੈਸਲਾ ਲਿਆ, ਗੱਲਬਾਤ ਕਰਦੇ ਹਾਂ। ਟੰਡਨ ਸਾਹਿਬ, ਹੁਣ ਕੀ ਫੈਸਲਾ ਲਿਆ ਗਿਆ ਤੁਹਾਡੇ ਵੱਲੋਂ?
ਪਹਿਲੀ ਗੱਲ ਤਾਂ ਇਹੀ ਕੰਮ ਅਗਰ ਕਿਸੇ ਸਿੱਖ ਵਿਅਕਤੀ ਨਾਲ ਹੋਇਆ ਹੁੰਦਾ, ਮੁਸਲਮਾਨ ਵਿਅਕਤੀ ਨਾਲ ਹੁੰਦਾ, ਈਸਾਈ ਵਿਅਕਤੀ ਨਾਲ ਹੁੰਦਾ, ਇੱਥੇ ਪੰਜਾਬ ਦੇ ਡੀਜੀਪੀ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚੇ ਹੋਣੇ ਸੀ। ਪਰ ਮਰਿਆ ਕੌਣ? ਮਰਨ ਵਾਲਾ ਕੌਣ ਸੀ? ਸੱਟਾਂ ਖਾਣ ਵਾਲਾ ਕੌਣ ਸੀ? ਹਿੰਦੂ। ਕੌਣ ਹਿੰਦੂ? ਭੇਡ ਬੱਕਰੀਆਂ ਹਿੰਦੂ ਸਾਨੂੰ ਸਮਝਿਆ ਜਾਂਦਾ, ਹਿੰਦੂ ਭੇਡ ਬੱਕਰੀਆਂ ਸਾਨੂੰ ਸਮਝਿਆ ਜਾਂਦਾ। ਸਿੱਧਾ ਵੜਵਾਇਆ ਸਾਡੀ ਸੁਰੱਖਿਆ ਨਾਲ, ਸਾਡੇ ਗੋਰੇ ਥਾਪਰ ਦੀ, ਸਾਡੇ ਲੁਧਿਆਣੇ ਦੀ ਆਨ ਬਾਨ ਸ਼ਾਨ ਗੋਰੇ ਥਾਪਰ ਦੀ ਸੁਰੱਖਿਆ ਦੇ ਨਾਲ ਖਿਲਵਾੜ ਕੀਤਾ। ਸਿਕਿਉਰਿਟੀ ਦੇਤੀ, ਲੈ ਲਈ, ਦੇਤੀ, ਲੈ ਲਈ, ਦੇਤੀ, ਲੈ ਲਈ। ਕਿਉਂ ਦੱਸੋ ਨਾ, ਕਿਉਂ ਸੀਪੀ ਸਾਹਿਬ?
ਲੱਗਦਾ ਮਜ਼ਾਕ ਹੋ ਚੁੱਕਿਆ ਸਿਕਿਉਰਿਟੀ ਦੇਣਾ।
ਜੈ ਸ਼੍ਰੀ ਰਾਮ। ਮੇਰਾ ਗੋਰਾ ਥਾਪਰ, ਸਾਡਾ ਗੋਰਾ ਥਾਪਰ ਸੰਦੀਪ ਥਾਪਰ ਜੈ ਸ਼੍ਰੀ ਰਾਮ ਦਾ ਉਦਘੋਸ਼ ਲਗਾਉਂਦਾ, ਸਾਡਾ ਗੋਰਾ ਥਾਪਰ ਹਰ ਹਰ ਮਹਾਦੇਵ ਦਾ ਉਦਘੋਸ਼ ਲਗਾਉਂਦਾ। ਇਸ ਕਰਕੇ ਨਫ਼ਰਤ ਕਰਦੇ ਹਾਂ ਆਪਾਂ। ਦੱਸੋ ਨਾ, ਤੁਸੀਂ ਵੀ ਹਿੰਦੂ ਹੋ, ਕਾਹਦੀ ਨਫ਼ਰਤ ਕਰਦੇ ਹੋ? ਜੇ ਇੰਨੀ ਨਫ਼ਰਤ ਹੈ, ਸਾਨੂੰ ਜ਼ਹਿਰ ਦੇ ਦਿਓ, ਸਾਰਿਆਂ ਨੂੰ ਖਤਮ ਕਰੀਏ ਆਪਾਂ। ਕਾਹਨੂੰ ਆਪਾਂ ਰੋਜ਼ ਰੋਜ਼ ਧਰਨੇ ਪ੍ਰਦਰਸ਼ਨ ਦੀ ਕਰੀਏ? ਕੱਲ ਕਿਉਂ ਸੋਚਣਾ, ਸਿਆਪਾ ਹੀ ਨਿਬੇੜ ਦਿਓ ਜ਼ਹਿਰ ਦੇ ਕੇ।
ਟੰਡਨ ਸਾਹਿਬ, ਕੀ ਫੈਸਲਾ ਕੀ ਲਿਆ ਗਿਆ ਹੁਣ ਤੁਹਾਡੇ ਵੱਲੋਂ?
ਸਾਰੇ ਸਮਾਜ ਦੇ ਲੋਕ ਇਕੱਠੇ ਹੋ ਰਹੇ ਨੇ, ਵੱਖ-ਵੱਖ ਸ਼ਹਿਰਾਂ 'ਚੋਂ ਫੋਨ ਵੀ ਆ ਰਹੇ ਨੇ ਵੀ ਕਿਉਂ ਨਾ ਪੰਜਾਬ ਬੰਦ ਕਰਾਇਆ ਜਾਵੇ। ਜੋ ਹਾਲਾਤ ਸਾਡੇ ਹਿੰਦੂ ਸੰਗਠਨਾਂ ਦੇ ਕੀਤੇ ਗਏ ਨੇ, ਜੋ ਹਾਲਾਤ ਸਾਡੇ ਹਿੰਦੂ ਸਮਾਜ ਦੇ ਪੰਜਾਬ 'ਚ ਕੀਤੇ ਗਏ, ਜੋ ਵਿਤਕਰਾ, ਜੋ ਵਰਤਾਅ ਪੰਜਾਬ ਸਰਕਾਰ ਦੁਆਰਾ, ਪੰਜਾਬ ਪ੍ਰਸ਼ਾਸਨ ਦੁਆਰਾ ਹਿੰਦੂ ਲੀਡਰਾਂ ਨਾਲ ਕੀਤਾ ਜਾ ਰਿਹਾ, ਵੀ ਕਿਉਂ ਨਾ ਪੰਜਾਬ ਬੰਦ ਦੀ ਕਾਲ ਦਿੱਤੀ ਜਾਵੇ। ਉਹਦੀ ਅੱਜ ਮੀਟਿੰਗ ਹੈ, ਘੰਟੇ ਬਾਅਦ ਫਾਈਨਲ ਕਰਕੇ ਘੋਸ਼ਣਾ ਕਰ ਦਿੱਤੀ ਜਾਏਗੀ।
ਤੇ ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੁੰਦਾ ਕਿ ਕੰਡੀਸ਼ਨ ਕੀ ਹੈ ਇਸ ਵੇਲੇ ਥਾਪਰ ਸਾਹਿਬ?
ਸੀਰੀਅਸ ਹੈ, ਸਿਰ ਤੇ ਗਹਿਰੇ ਟੱਕ ਨੇ, ਦੋਨੋਂ ਬਾਹਾਂ ਦੋ ਦੋ ਜਗ੍ਹਾ ਟੁੱਟੀਆਂ ਹੋਈਆਂ ਨੇ, ਤਿੰਨ ਤਿੰਨ ਜਗ੍ਹਾ ਟੁੱਟੀਆਂ।
ਸੀਰੀਅਸ ਹੈ ਕੰਡੀਸ਼ਨ?
ਉਹਨਾਂ ਨੇ ਆਪਣੇ ਵੱਲੋਂ ਮਾਰਨ ਦੀ ਕੋਸ਼ਿਸ਼ ਕੋਈ ਕਸਰ ਨਹੀਂ ਛੱਡੀ। ਸਿੱਧਾ ਕਿਹਾ ਉਹਨਾਂ ਨੇ ਵੀ ਇੱਕ ਨਿਹੰਗ ਕੀ ਕਹਿ ਰਿਹਾ, ਦੂਜੇ ਨੂੰ ਗਾਟਾ ਲਾ ਦਿਓ। ਕੀ ਕਹਿ ਰਿਹਾ? ਗਾਟਾ ਲਾ ਦਿਓ।
ਗਾਟੇ ਲਾਣੇ ਇੰਨੇ ਕੁ ਸੌਖੇ ਹੋ ਗਏ ਨੇ?
ਥਾਪਰ ਕਹਿੰਦਾ ਹੋਰ ਕੀ ਹੈ?
ਗਾਟੇ ਲਾਣੇ ਇੰਨੇ ਕੁ ਸੌਖੇ ਹੋ ਗਏ ਨੇ?
ਉਹ ਕੀ ਵੀਡੀਓ ਦੇਖੋ ਨਾ ਕਿੱਦਾਂ ਮਾਰ ਰਿਹਾ, ਭੇਡ ਬੱਕਰੀਆਂ ਤਰ੍ਹਾਂ ਕੱਟ ਰਿਹਾ, ਜਿੱਦਾਂ ਕਸਾਈ ਮੁਰਗੇ ਦੀ ਗਰਦਨ ਵੱਢਦਾ ਨਾ, ਉਦਾਂ ਮਾਰਿਆ ਜਾ ਰਿਹਾ।
ਤਾਂ ਦੱਸ ਦਈਏ ਕਿ ਇਹਨਾਂ ਤਿੰਨਾਂ ਨਿਹੰਗਾਂ ਦੇ ਵਿੱਚੋਂ 2 ਅਰੈਸਟ ਹੋ ਚੁੱਕੇ ਨੇ। ਦੱਸ ਦਈਏ ਕਿ ਪੁਲਿਸ ਨੇ ਸਰਬਜੀਤ ਸਿੰਘ ਸਾਬਾ ਜੋ ਕਿ 34 ਸਾਲ ਦੇ ਨੇ ਤੇ ਹਰਜੋਤ ਸਿੰਘ ਜੋਤਾ ਜੋ ਕਿ 35 ਸਾਲ ਦੇ ਨੇ, ਭਾਮੀਆਂ ਲੁਧਿਆਣੇ ਤੋਂ, ਉਹਨਾਂ ਨੂੰ ਉਸ ਨੂੰ ਅਰੈਸਟ ਕਰ ਲਿੱਤਾ ਗਿਆ। ਤਾਂ ਜਿਹੜਾ ਤੀਜਾ ਬੰਦਾ ਹੈ ਹਾਲੇ ਫਿਲਹਾਲ ਤਿਹਾਲ ਸਿੰਘ ਉਹਦਾ ਨਾਮ ਦੱਸਿਆ ਜਾਂਦਾ ਹੈ, ਅੰਮ੍ਰਿਤਸਰ ਦਾ ਉਹ, ਤੇ ਫਿਲਹਾਲ ਉਹਦੀ ਭਾਲ ਹੈ ਜਿਹੜੀ ਜਾਰੀ ਹੈ। ਇਹ ਵੀ ਦੱਸ ਦਈਏ ਕਿ ਆਗੂ ਵੱਲੋਂ ਇਹ ਵੀ ਕਿਹਾ ਗਿਆ ਹੈ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਕਿ ਪਹਿਲਾਂ ਵੀ ਧਮਕੀ ਹੈ ਜਿਹੜੀ ਉਹ ਮਿਲ ਚੁੱਕੀ ਹੈ ਜਾਨੋਂ ਮਾਰਨ ਦੀ, ਤੇ ਹੁਣ ਜਿਹੜਾ ਬਿਆਨ ਹੈ ਨਿਹੰਗਾਂ ਦਾ ਉਹ ਵੀ ਇਸ ਤਰੀਕੇ ਦੇ ਨਾਲ ਸਾਹਮਣੇ ਆਉਂਦਾ ਹੈ। ਤਾਂ ਜਿੱਥੇ ਇੱਕ ਪਾਸੇ ਇਹ ਆਗੂ ਹਸਪਤਾਲ ਦੇ ਵਿੱਚ ਆਪਣੀ ਜ਼ਿੰਦਗੀ ਤੇ ਮੌਤ ਦੀ ਜੰਗ ਹੈ ਜਿਹੜੀ ਉਹ ਲੜ ਰਿਹਾ, ਉੱਥੇ ਹੀ ਹਿੰਦੂ ਲੀਡਰਾਂ ਨੇ ਲੁਧਿਆਣਾ ਬੰਦ ਦੀ ਕਾਲ ਹੈ ਜਿਹੜੀ ਉਹ ਦੇ ਦਿੱਤੀ ਹੈ। ਤਾਂ ਇਸ ਵਿਚਾਲੇ ਤੁਹਾਡੇ ਕੀ ਬਿਆਨ ਨੇ ਜ਼ਰੂਰ ਸਾਂਝੇ ਕੀਤੇ ਜਾਣ। ਹੋਰ ਜਾਣਕਾਰੀ ਲਈ ਦੇਖਦੇ ਰਹੋ Apna Punjab Media TV New York.